ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਆਪਾਂ ਕਈਆਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੇ ਪਾਵਨ ਜੀਵਨ ਦੀ ਜੋ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਆਪਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣੀਏ। ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ ਤੋਂ ਅਸੀਂ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਸਹਾਰਨਾ ਬਹੁਤ ਔਖਾ ਹੈ। ਇਹ ਗੱਲ ਵੱਖਰੀ ਹੈ ਕਿ ਇਨਸਾਨ ਸਹਾਰਦਾ ਆਇਆ ਤੇ ਜਾਂਦਾ ਸਹਾਰਦਾ ਰਹੂਗਾ।
ਜਿਸ ਦਿਨ ਤੁਹਾਨੂੰ ਪਤਾ, ਜਦੋਂ ਉਹਨੂੰ ਪਤਾ ਲੱਗੂਗਾ ਕਿ ਉਸ ਮਾਲਕ ਦੇ ਵਿਛੋੜੇ ਕਾਰਨ ਹੀ ਮੈਂ ਦੁੱਖ ਭੋਗ ਰਿਹਾ ਹਾਂ, ਚਾਹੇ ਉਹ ਜਨਮ ਮਰਨ ਦਾ ਹੈ, ਚਾਹੇ ਉਹ ਜੀਵਨ ਦਾ ਦੁੱਖ ਹੈ, ਚਾਹੇ ਉਹ ਤਨ ਦਾ ਦੁੱਖ ਹੈ, ਚਾਹੇ ਉਹ ਮਾਨਸਿਕਤਾ ਦਾ ਦੁੱਖ ਹੈ, ਹੈ ਤਾਂ ਦੁੱਖ ਹੀ ਨਾ। ਦੋ ਹੀ ਮਹਾਨ ਦੁੱਖ, ਦੋ ਹੀ ਮਹਾਨ ਦੁੱਖ ਹੈ ਫਿਰ, ਇੱਕ ਜੀਵਨ ਦਾ ਦੁੱਖ, ਤਨ ਦਾ ਦੁੱਖ, ਇੱਕ ਮਾਨਸਿਕ ਦੁੱਖ। ਤਨ ਦਾ ਦੁੱਖ ਜਿਹੜਾ ਹੈ, ਉਹ ਬੰਦਾ ਕੁਝ ਸੌਖਾ ਸਹਾਰ ਲੈਂਦਾ ਹੈ, ਹੈ ਤਾਂ ਉਹ ਵੀ ਔਖਾ, ਪਰ ਕੁਝ ਸੌਖਾ ਸਹਾਰ ਲੈਂਦਾ। ਜਿਹੜਾ ਮਨ ਦਾ ਦੁੱਖ ਹੈ ਨਾ, ਇਹ ਲਗਾਤਾਰ ਸਾਨੂੰ ਜੂਨੀਆਂ 'ਚ ਭੜਕਾਉਂਦਾ ਹੈ। ਜਿਹੜਾ ਮਨ ਦਾ ਦੁੱਖ ਹੈ ਨਾ, ਇਹ ਨਹੀਂ ਟਿਕਣ ਦਿੰਦਾ ਫਿਰ, ਇਹ ਜੀਵਨ ਸਫਲ ਨਹੀਂ ਹੋਣ ਦਿੰਦਾ, ਇਹ ਗੁਰੂ ਦੇ ਕੋਲ ਨਹੀਂ ਜਾਣ ਦਿੰਦਾ, ਇਹ ਸਤਸੰਗ ਨੂੰ ਨਹੀਂ ਬੈਠਣ ਦਿੰਦਾ, ਇਹ ਰੱਬ ਦੇ ਗੀਤ ਗੁਣ ਸੁਣਨ ਨਹੀਂ ਦਿੰਦਾ, ਇਹ ਰੱਬ ਦੇ ਗੀਤ ਗੁਣ ਗਾ ਨਹੀਂ ਸਕਦਾ। ਐਡਾ ਦੁੱਖ ਮਾੜਾ। ਮਾਨਸਿਕ ਦੁੱਖ ਸਾਨੂੰ ਸਾਰਿਆਂ ਨੂੰ ਆ ਪਿਆਰੋ। ਇਹ ਗੱਲ ਵੱਖਰੀ ਹੈ, ਭਾਵੇਂ ਕੁਛ ਭਾਗਾਂ ਵਾਲੇ ਲੋਕ, ਭਾਗਾਂ ਵਾਲੇ ਜੀਵ, ਉਹ ਇਸ ਦੁੱਖ ਤੋਂ, ਇਸ ਰੋਗ ਤੋਂ, ਇਸ ਦੁੱਖ ਤੋਂ ਬਚ ਜਾਣ। ਨਹੀਂ ਤੇ ਤਕਰੀਬਨ ਸਾਰਾ ਸੰਸਾਰ, ਖਾਸ ਕਰਕੇ ਮਨੁੱਖਤਾ ਦੀ ਗੱਲ ਕਰਦਾ ਪਿਆ ਮੈਂ। ਤੁਸੀਂ ਕੱਲ੍ਹ ਨੂੰ ਪੁੱਛੋਗੇ ਵੀ ਚਿੜੀਆਂ ਨੂੰ ਕੀ ਦੁੱਖ ਹੈ, ਕੀੜਿਆਂ ਨੂੰ ਕੀ ਦੁੱਖ ਹੈ, ਪੰਛੀਆਂ ਨੂੰ ਕੀ ਦੁੱਖ ਹੈ, ਦਰਖਤਾਂ ਨੂੰ, ਗਾਵਾਂ ਮੱਝਾਂ ਨੂੰ ਕੀ ਦੁੱਖ ਹੈ। ਖਾਸ ਕਰਕੇ ਮਨੁੱਖ ਦੀ ਗੱਲ ਕਰ ਰਿਹਾ ਮੈਂ। ਜਿੰਨਾ ਮਾਨਸਿਕ ਦੁੱਖ ਬੰਦੇ ਨੂੰ ਸਤਾਉਂਦਾ ਨਾ, ਇੰਨਾ ਕਿਸੇ 84 ਲੱਖ ਨੂੰ ਨਹੀਂ ਸਤਾਉਂਦਾ। ਤੇ ਦੇਖੋ ਨੂੰ ਪਦਵੀ ਕਿੱਡੀ ਵੱਡੀ ਮਿਲੀ ਪਾਤਸ਼ਾਹ ਨੇ ਦਿੱਤੀ। ਆਪਣੀ ਉਸ ਪਦਵੀ ਨੂੰ ਭੁੱਲ ਗਿਆ ਏ ਇਨਸਾਨ। 84 ਲੱਖ ਜੂਨ ਦਾ ਸਰਦਾਰ, ਹੱਦ ਹੋ ਗਈ। ਇੱਕ ਪਿੰਡ ਦਾ ਛੋਟੇ ਜਿਹੇ ਦਾ ਮੈਂਬਰ ਹੋਵੇ, ਉਹ ਹੀ ਨਹੀਂ ਮਾਣ, ਤੇ ਜਿਹੜਾ 84 ਲੱਖ ਜੂਨ ਦਾ ਸਰਦਾਰ ਹੋਵੇ, ਐਡਾ ਵੱਡਾ।
ਫਿਰ ਉਹ ਆਪਣੇ ਮਾਲਕ ਨੇ ਏਡੀ ਵੱਡੀ ਪਦਵੀ ਦਿੱਤੀ ਆ, ਫਿਰ ਉਹਦਾ ਅਹਿਸਾਨ ਨਾ ਚੁਕਾਵੇ, ਫਿਰ ਉਹਦੀ ਕਦਰ ਨਾ ਕਰੇ, ਫਿਰ ਉਹਦਾ ਗੁਣ ਨਾ ਮੰਨੇ, ਤੇ ਬੜੀ ਮਾੜੀ ਗੱਲ ਆ। ਆਪਾਂ ਹੁਣ ਵਿਚਾਰ ਕੀਤੀ ਆ ਕਿ ਇੱਕ ਪਿੰਡ ਦਾ ਮੈਂਬਰ ਹੋਵੇ, ਉਹ ਹੀ ਨਹੀਂ ਮਾਣ, ਇੱਥੇ ਤੇ ਕਰੋੜਾਂ ਅਰਬਾਂ ਖਰਬਾਂ ਪਿੰਡ ਵਿੱਚ ਆ ਜਾਂਦੇ ਆ। ਐਡਾ ਵੱਡਾ ਸਰਦਾਰੀ। ਬੰਦੇ ਨੇ ਗੁਣ ਨਹੀਂ ਜਾਣਿਆ ਉਸ ਅਕਾਲ ਪੁਰਖ ਵਾਹਿਗੁਰੂ ਦਾ, ਵੀ ਮੈਨੂੰ ਐਡਾ ਵੱਡਾ ਪਦਵੀ ਦਿੱਤੀ ਪਾਤਸ਼ਾਹ ਨੇ, ਮੈਂ ਉਹਨੂੰ ਕੁਝ ਸਮਝ, ਅਸਲ ਪਤਾ ਗੱਲ ਕੀ ਆ। ਸਾਨੂੰ ਲਾਲ ਦਾ ਪਤਾ ਹੀ ਨਹੀਂ, ਲਾਲ ਕੀ ਚੀਜ਼ ਹੁੰਦਾ ਹੈ। ਸਾਨੂੰ ਪਤਾ ਹੀ ਨਹੀਂ ਲਾਲ ਕੀ ਚੀਜ਼ ਹੈ। ਸੁਣਦੇ ਆ ਵੀ ਲਾਲ ਬਹੁਤ ਮਹਿੰਗਾ ਹੈ, ਕੀਮਤੀ ਹੈ ਲਾਲ, ਸੁਣਦੇ ਆ, ਦੇਖਿਆ ਨਹੀਂ ਵੀ ਉਹ ਲਾਲ ਹੈ ਕਿਹੋ ਜਿਹਾ, ਉਹਨੂੰ ਸਮਝਿਆ ਨਹੀਂ ਵੀ ਉਹ ਲਾਲ ਕਿਹੋ ਜਿਹਾ, ਕਿੰਨੀ ਕੀਮਤ ਆ ਉਹਦੀ। ਆਹ ਜਿਹੜਾ ਜੀਵਨ ਹੈ ਨਾ ਸਾਡਾ ਪਿਆਰੋ, ਬੜਾ ਕੀਮਤੀ ਲਾਲ ਦਿੱਤਾ ਉਸ ਪਾਤਸ਼ਾਹ ਨੇ। ਆਹ ਜਿਹੜਾ ਤਨ ਸਾਡਾ ਨਾ, ਬੜਾ ਕੀਮਤੀ ਲਾਲ ਦਿੱਤਾ ਪਾਤਸ਼ਾਹ ਨੇ ਸਾਨੂੰ, ਹੀਰਾ ਦਿੱਤਾ ਹੈ। ਅਸੀਂ ਕੀ ਕਰਦੇ ਹਾਂ? ਅਸੀਂ ਸੱਪ ਵਾਲਾ ਕੰਮ ਕਰ ਰਹੇ ਹਾਂ ਪਿਆਰੋ, ਅਸੀਂ ਸੱਪ ਵਾਲਾ ਕੰਮ ਕਰ ਰਹੇ ਹਾਂ। ਸੱਪ ਕੀ ਕਰਦਾ ਹੈ? ਸੱਪ ਦੇ ਅੰਦਰ ਪਿਆਰੋ ਜ਼ਹਿਰ ਆ, ਸੱਪ ਦੇ ਅੰਦਰ ਥੋੜ੍ਹੀ ਜ਼ਹਿਰ ਆ, ਸਾਡੇ ਅੰਦਰ ਸੱਪ ਨਾਲੋਂ ਕਈ ਗੁਣਾ ਜ਼ਿਆਦਾ ਜ਼ਹਿਰ ਆ। ਸੱਪ ਨਾਲੋਂ ਸਾਡੇ ਅੰਦਰ ਕਈ ਗੁਣਾ ਕਾਲੀ ਜ਼ਹਿਰ ਆ ਪਿਆਰੋ। ਤੇ ਸੱਪ ਦੇ ਅੰਦਰ ਇੰਨੀ ਜ਼ਹਿਰ ਹੁੰਦਿਆਂ ਹੋਇਆਂ ਵੀ ਪਾਤਸ਼ਾਹ ਨੇ ਉਹਦੇ ਅੰਦਰ ਲਾਲ ਟਿਕਾਇਆ ਹੋਇਆ ਹੈ, ਹੀਰਾ ਟਿਕਾਇਆ ਹੈ। ਉਹੀ ਹਾਲ ਸਾਡਾ ਹੈ। ਸੱਪ ਦੇ ਅੰਦਰ ਕਿਹੜਾ ਹੀਰਾ ਹੈ? ਅਸੀਂ ਉਹਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਹਾਂ, ਜਾਂ ਉਹ ਸਾਨੂੰ ਮਾਰ ਦਿੰਦਾ ਹੈ। ਸਾਡਾ ਆਪਸ ਵਿੱਚ ਪਿਆਰ ਤਾਂ ਕੋਈ ਨਹੀਂ ਨਾ। ਸੱਪ ਦਾ ਆਪਣਾ ਕੀ ਪਿਆਰ ਹੈ? ਪਿਆਰ ਹੈ? ਹੈ ਕੋਈ ਪਿਆਰ? ਅਸੀਂ ਸੱਪ ਨੂੰ ਨਹੀਂ ਮਾਰਨੋਂ ਛੱਡਦੇ, ਸੱਪ ਸਾਨੂੰ ਨਹੀਂ ਮਾਰਨੋਂ ਛੱਡਦਾ। ਵੈਰ ਹੈ ਨਾ ਆਪਸ ਵਿੱਚ।
ਔਰ ਦੋਨਾਂ ਦੇ ਅੰਦਰ ਕੀਮਤੀ ਚੀਜ਼ ਹੀਰਾ, ਸੱਪ ਦੇ ਅੰਦਰ ਕੀਮਤੀ ਕਿਹੜਾ ਹੈਗਾ? ਉਹਨੂੰ ਪਿਆਰੋ ਮਣੀ ਕਹਿੰਦੇ, ਮਣੀ। ਮਣੀ ਦਾ ਰਾਤ ਨੂੰ ਪ੍ਰਕਾਸ਼ ਹੁੰਦਾ। ਇਦਾਂ ਕਹਿ ਲਈਏ ਕਿ ਸਾਡੇ ਜੀਵਨ ਦੀ ਅਗਿਆਨਤਾ ਦੀ ਰਾਤ ਆ ਸਾਡੇ ਅੰਦਰ, ਤੇ ਜਿਹਨੂੰ ਇਸ ਹੀਰੇ ਨੂੰ ਬਾਹਰ ਕੱਢਣ ਦਾ ਯਤਨ ਢੰਗ ਆ ਗਿਆ, ਸੱਪ ਵਾਂਗੂ, ਸੱਪ ਨੂੰ ਢੰਗ ਆ ਬਾਹਰ ਕੱਢਣ ਦਾ। ਜਿਹੜੀ ਮੰਦਰ ਹੀਰੇ ਦੇ ਅੰਦਰ, ਸੱਪ ਦੇ ਅੰਦਰ ਮਣੀ ਹੁੰਦੀ ਨਾ, ਉਹ ਸੱਪ ਨੂੰ ਕੱਢਣ ਦਾ ਢੰਗ ਆ ਬਾਹਰ, ਸਾਡੇ ਕੋਲ ਨਹੀਂ ਹੈਗਾ। ਹੀਰਾ ਸਾਡੇ ਅੰਦਰ ਵੀ ਹੈ, ਅਸੀਂ ਬਾਹਰ ਨਹੀਂ ਕੱਢ ਸਕਦੇ, ਸਾਨੂੰ ਕੱਢਣਾ ਨਹੀਂ ਆਉਂਦਾ। ਕਦੇ ਕਦੇ ਗੁਰੂ ਕਿਸੇ ਤੇ ਕਿਰਪਾ ਕਰ ਦਿੰਦਾ ਏ, ਉਹਦਾ ਹੀਰਾ ਬਾਹਰ ਪ੍ਰਗਟ ਹੋ ਜਾਂਦਾ ਏ। ਤੋ ਕੱਲਾ ਹੀਰਾ ਨਹੀਂ ਪ੍ਰਗਟ ਹੁੰਦਾ, ਉਹ ਇਨਸਾਨ ਵੀ ਬਾਹਰ ਪ੍ਰਗਟ।